ਜਿਹੜੇ ਆਕਾਲੀ ਤਾਂ ਲੋਕਾਂ ਦੀਆਂ ਅੱਖਾਂ ਧੂੜ ਪਾਉਣ ਨੂੰ ਤੇ ਜ਼ਰੂਰ ਅਟ ਹੋਇਆ ਅੰਡਰ ਦਾ ਟੇਬਲ ਇਕੱਠੇ ਆ ਔਰ ਇੰਨੇ ਮਤਲਬ ਤਰਲੋ ਮੱਛੀ ਹੋਏ ਪਏ ਆ ਕਿ ਮੋਦੀ ਸਾਹਿਬ ਆਦੇਨਾਂ ਨੂੰ ਬੁਲਾਣ ਤੇ ਆਤੀ ਲੰਮੇ ਪੈ ਜਾਣ ਪੈਰਾਂ ਚ ਉਹਨਾਂ ਨਾਲ ਫੇਰ ਇਕੱਠੇ ਹੋਣ ਲਈ ਇਲੈਕਸ਼ਨ ਲੜਦੀ ਹੁਣ ਮੈਂ ਪੁੱਛਣਾ ਚਾਹੁੰਦਾ ਸੁਖਵੀਰ ਸਿੰਘ ਬਾਦਲ ਜੀ ਨੂੰ ਔਰ ਵਿਕਰਮਜੀਤਿਆ ਸਾਹਿਬ ਨੂੰ ਜਿਨ੍ਹਾਂ ਦਾ ਟਿੱਲ ਦਾ ਜੋਰ ਇਸ ਗੱਲ 'ਤੇ ਲੱਗਿਆ ਤੇ ਤੁਸੀਂ ਦੇਖੋਣਾ ਇਹ ਵਿਕਰਮਜੀਤਿਆ ਹੋਈ ਹੈ ਦਲਾ ਪਹਿਲਾ ਲਾਈਵ ਹੋ ਕੇ ਅੰਮ੍ਰਿਤਸਰ ਤੋਂ ਉਹ ਗਾਲਾਂ ਕੱਢੀਆਂ ਇਹਨੇ ਕਿਉਂਕਿ ਇੱਕ ਇੱਕ ਤਬਕੇ ਨੂੰ ਖੁਸ਼ ਕਰਨਾ ਸੀ ਜਦੋਂ ਉਹਨਾਂ ਤੇ ਕਾਨੂੰਨੀ ਕਾਰਵਾਈ ਹੋ ਗਈ ਤਾਂ ਫਿਰ ਦੂਜੇ ਪਾਸੇ ਹੋ ਗਿਆ ਵਿਕਰਮਜੀਤਿਆ ਕਿਉਂਕਿ ਉਹ ਜੱਤ ਅੱਤ ਨਾਰਾਜ਼ ਹੋ ਗਿਆ ਸੋ ਇਹਨਾਂ ਦੀ ਇਹ ਇੱਕ ਬਾਦਤ ਪਰਿਵਾਰ ਦੀ ਰਾਜਨੀਤੀ ਔਰ ਜਿਸ ਬਾਦਤ ਪਰਿਵਾਰ ਦੀ ਜਿਹੜੀ ਵਿਰਾਸਤ ਨੂੰ ਅਕੇ ਸੰਭਾਲ ਰਿਹਾ ਹੈ ਵਿਕਰਮਜੀਤਿਆ ਸਾਹਿਬ ਉਹਨਾਂ ਦਾ ਹੀ ਕੋਈ ਜ਼ੋਰ ਲੱਗਿਆ ਪਿਆ ਕਿਸੇ ਤਰੀਕੇ ਨਾਲ ਪੰਜਾਬ 'ਚ ਭਾਈ ਚਾਰੇ ਚੱਕ ਲੱਗੇ ਲੜਾਈ ਹੋਵੇ ਝਗੜਾ ਹੋਵੇ ਆਮ ਆਦੀ ਪਾਰਟੀ ਨੂੰ ਗਾਲਾਂ ਕੱਟੀਆਂ ਕਿਸੇ ਤਰੀਕੇ ਨਾਲ ਅਸੀਂ ਸੱਤਾ ਚ ਆ ਜਾਈਏ ਪੰਜਾਬ ਦੇ ਵੀਰੋ ਇਹੀ ਜਦੋਂ ਸੱਤਾ ਸੀ 15 ਸਾਲ ਇਹ ਪੰਜਾਬ ਚ ਰਹੇ ਅਟਲ ਪਿਆਰੀ ਬਾਦਪੇਈ ਦੀ ਕੈਬਨਿਟ ਚ ਕਲੀਗ ਰਹੇ ਔਰ ਹਰਸ਼ਵਰਤ ਬਾਦਲ ਜੀ ਤੇ ਹੁਣ ਮੋਦੀ ਸਾਹਿਬ ਦੇ ਨਾਲ ਵੀ ਰਹੇ ਇਹਨਾਂ ਨੇ ਹਮੇਸ਼ਾ ਬੰਤੀ ਸਿੰਘਾ ਦੀ ਵਿਦਾਇਤੀ ਵਿਰੋਧ ਤੱਕ ਕੀ ਤੁਸੀਂ ਮੋਦੀ ਸਾਹਿਬ ਦੇ ਅੱਗੇ ਜਾ ਕੇ ਜਿਹੜੇ ਉਹ ਬੋਰਡ ਦੇ ਮੈਂਬਰ ਐ ਜਿਨ੍ਹਾਂ ਨੇ ਵਿਰੋਧਤਾ ਕੀਤੀਆਂ ਮਿਨਿਟਸ ਪਏ ਆ ਤੁਹਾਡੇ ਸਾਹਮਣੇ। ਕੀ ਉਹ ਬੋਰਡ ਦੇ ਮੈਂਬਰ ਬਦਲਉਣ ਦੀ ਕੋਈ ਐਕਸ਼ਨ ਕੋਈ ਧਰਨਾ ਪ੍ਰਦਰਸ਼ਨ ਕਰੋਗੇ? ਕੀ ਸੁਖਵੀਰ ਸਿੰਘ ਬਾਦਲ ਸਾਹਿਬ ਦੀ ਜਵਾਨ ਜਿਸ ਤਰੀਕੇ ਨਾਲ ਇਹ ਗਾਣਾ ਕਰਦੇ ਆ ਮਾਨ ਸਾਹਿਬ ਨੂੰ ਅਰਵਿੰਦ ਕੇਜੀਵਾਲ ਜੀ ਨੂੰ ਲਗਾਤਾਰ ਇੱਕ ਸ਼ਬਦ ਵੀ ਮੋਦੀ ਸਾਹਿਬ ਦੇ ਖਿਲਾਫ ਬੋਲ ਕੇ ਦਿਖਾਉਣਗੇ ਹਿੰਮਤ ਐ ਕਿ ਇਹਨਾਂ ਤੁਹਾਡੇ ਝੂਠੇ ਤੁਹਾਡੇ ਇਸ ਗੁੰਮਰਾਹ ਪ੍ਰਚਾਰ ਪੰਜਾਬ ਦੇ ਲੋਕ ਹੀ ਆ ਸਕਦੇ ਲੋਕਾਂ ਨੇ ਤੇ ਹੁਣੇ ਦੇਖ ਲਿਆ ਜੱਜਦਾਰ ਕੌਂਕੇ ਸਾਹਿਬ ਵਾਲੇ ইস্যੂ ਤੇ ਜੋ ਤੁਹਾਡੀ ਸਚਾਈ ਜੋ ਬਾਦਲ ਸਰਕਾਰ ਦੀ ਸਤਿਕਾਰ ਸਾਹਮਣੇ ਆਈਆਂ ਪੰਜਾਬ ਦਾ ਪੰਥ ਪੰਜਾਬ ਦੇ ਲੋਕ ਹਰੇਕ ਤਰੀਕੇ ਨਾਲ ਤੁਹਾਡੀ ਅਸਲੀ ਪਛਾਣ ਗਿਆ ਪੱਤਰਕਾਰ ਵੀਰੋ ਅੱਜ ਮੈਂ ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਸੁਖਵੀਰ ਸਿੰਘ ਬਾਦਲ ਔਰ ਵਿਕਰਮ ਮਜੀਠੀਆ ਜਿਹੜਾ ਜਿਹੜੇ ਤੜਫ ਰਹੇ ਨੇ ਸੱਤਾ ਤੋਂ ਬਾਹਰ ਆ ਕੇ ਐਨੇ ਤੜਫੇ ਆ ਕਿ ਹਰ ਰੋਜ਼ ਝੂਠ ਪਰੋਸਦੇ ਆ ਲੋਕਾਂ ਦੇ ਸਾਹਮਣੇ ਔਰ ਵਿਕਰਮ ਮਜੀਠੀਆ ਦਾ ਤਾਂ ਟਿਲ ਤੱਕ ਜੋਰ ਲੱਗਿਆ ਹੈ ਕਿ ਝੂਠ ਬੋਲ ਕੇ ਲੋਕਾਂ ਨੂੰ ਗੁੰਮਰਾਹ ਕਰਕੇ ਕਿਸੇ ਤਰੀਕੇ ਨਾਲ ਪੰਜਾਬ 'ਚ ਮੈਂ ਆਗ ਲਵਾ ਦਾਂ ਗੱਲ ਇਹ ਆ ਪੰਜਾਬ ਦੇ ਲੋਕਾਂ ਨੇ ਇਹਨਾਂ ਨੂੰ ਬਾਹਰ ਦਾ ਰਸਤਾ ਦਿਖਾਇਆ ਤੇ ਹੁਣ ਕੋਈ ਉਮੀਦ ਦਿਖਦੀ ਨਹੀਂ ਆ। ਔਰ ਜਿਸ ਤਰੀਕੇ ਨਾਲ ਬੰਦੀ ਸਿੰਘਾਂ ਤੇ ਇਹਨਾਂ ਨੇ ਰਾਜਨੀਤੀ ਘਟਿਆ ਰਾਜਨੀਤੀ ਸ਼ੁਰੂਆਤ ਕੀਤੀ ਆ ਉਹਦਾ ਇੱਕ ਨਵਾਂ ਨਮੂਨਾ ਅੱਜ ਮੈਂ ਤੁਹਾਡੇ ਸਾਹਮਣੇ ਪੇਸ਼ ਕਰਨ ਲੱਗਿਆ। ਪ੍ਰੋਫੈਸਰ ਤਵਿੰਦਰ ਪਾਰ ਭੁੱਲਰ ਜਿਹੜੇ ਕਿ 25 ਸਾਲ ਤੋਂ ਵੱਧ ਸਮਾਂ ਹੋ ਗਿਆ ਜੇਲ੍ਹ 'ਚ ਬੰਦ ਨੇ ਜਿਨ੍ਹਾਂ ਦੀ ਨਾ ਸਿਰਫ ਸੇਧ ਬਲਕਿ ਮਾਨਸਿਕ ਸਥਿਤੀ ਵੀ ਬਹੁਤ ਚੰਗੀ ਨਹੀਂ ਕਹੀ ਜਾ ਸਕਦੀ ਹੈ ਮੈਡੀਕਲ ਰਿਪੋਰਟਾਂ ਕਹਿੰਦੀਆਂ ਔਰ ਪੰਜਾਬ ਦੀ ਔਰ ਖਾਸ ਕਰ ਲੁਧਿਆਣੇ ਦੀ ਜਿਹੜੀ ਪੁਲਿਸ ਹੈ ਉਹਨਾਂ ਨੇ ਐਨਓਸੀ ਕਈ ਵਾਰ ਦਿੱਤੀ ਆ ਵੀ ਇਹਨਾਂ ਨੂੰ ਛੱਡਿਆ ਜਾ ਸਕਦਾ ਹੈ ਦਸੰਬਰ ਦੇ ਮਹੀਨੇ ਜਿਹੜਾ ਇਨਾਂ ਦੀ ਰਿਹਾਈ ਵਾਸਤੇ ਬੋਰਡ ਗਠਿਤ ਹੋਇਆ 7 ਮੈਂਬਰੀ ਬੋਰਡ ਗਠਿਤ ਹੋਇਆ ਉਸ ਉਸ ਬੋਰਡ ਚ ਇੱਕ ਮਨਿਸਟਰ ਹੈ ਮਾਨਯੋਗ ਅਰਵਿੰਦ ਕੇਜਰੀਵਾਲ ਜੀ ਦੇ ਕੈਬਨਟ ਕੁਲੀਕ ਕਲਾਸ਼ ਗਹਿਲੋਜ ਜੀ ਕਲਾਸ਼ ਗਹਿਲੋਜ ਜੀ ਜੇਲ ਮੰਤਰੀਆਂ ਦਿੱਲੀ ਸਰਕਾਰ ਔਰ ਉਸ ਬੋਰਡ ਦੇ ਮੈਂਬਰ ਹੈ ਔਰ ਇਕਲਾਤਿਕ ਕਲਾਸ਼ ਗਹਿਲੋਜ ਜੀ ਹੈ ਜਿਨ੍ਹਾਂ ਨੇ ਇਸ ਪਿਛਲੇ ਦਿਨਾਂ ਜਿਹੜੀ ਮੀਟਿੰਗ ਹੋਈ ਬੋਰਡ ਦੀ ਉੱਥੇ ਪੁਰਜ਼ੋਰ ਤਰੀਕੇ ਨਾਲੇ ਗੱਲ ਰੱਖੀ ਕਿ ਪ੍ਰੋਫੈਸਰ ਤਵਿੰਦਰਪਾਲ ਭੁੱਲਰ ਜੀ ਨੂੰ ਰਿਲੀਜ਼ ਕੀਤਾ ਜਾਵੇ। ਔਰ ਉਹਦੇ ਗਰਾਊਂਡ ਹੈ। ਉਹਦੇ ਤਿੰਨ ਗਰਾਊਂਡ ਉਹਨਾਂ ਨੇ ਕਿਹਾ ਇੱਕ ਤੇ 25 ਸਾਲ ਤੋਂ ਵੱਧ ਸਮਾਂ ਹੋ ਗਿਆ ਉਹਨਾਂ ਨੂੰ ਬਿਹਾਈਂਡ ਦਾ ਬਾਰ। ਮੈਡੀਕਲ ਰਿਪੋਰਟ ਦੇ ਹਿਸਾਬ ਨਾਲ ਉਹਨਾਂ ਦੀ ਸਿਹਤ ਜਿਹੜੀ ਆ ਉਹ ਵੀ ਠੀਕ ਨਹੀਂ ਔਰ ਉਹਨਾਂ ਦੇ ਹੋਮ ਟਾਊਨ ਦੀ ਪੁਲਸ ਨੇ ਵੀ ਐਨਓਸੀ ਦਿੱਤੀ ਆ ਵੀ ਉਹਨਾਂ ਨੂੰ ਛੱਡਿਆ ਜਾ ਸਕਦਾ ਹੈ। ਹੁਣ ਮੈਂ ਤੁਹਾਨੂੰ ਇਹ ਜਿਹੜਾ ਝੂਠ ਪਰੋਸਦੇ ਆ ਵਾਰ-ਵਾਰ ਜਿਨ੍ਹਾਂ ਦਾ ਟਿੱਲ ਦਾ ਜੋਰ ਲੱਗਿਆ ਖਾਸ ਕਰ ਵਿਕਰਮਜੀਤ ਸਿੰਘ ਦਾ ਮੈਨੂੰ ਸਮਝ ਨਹੀਂ ਆਉਂਦੀ ਵੀ ਇਹ ਇਸ 10 10 15 15 ਸਾਲ ਸੱਤਾ 'ਚ ਰਹਿ ਕੇ ਕੋਈ ਫੈਕਟਿਵ ਵੈਰੀਫਾਈ ਵੀ ਨਹੀਂ ਕਰਦੇ ਕੋਈ ਪੜਾਈ ਲਿਖਾਈ ਨਹੀਂ ਕਰਦੇ ਕਿਸ ਕੋਈ ਨਹੀਂ ਮਤਲਬ ਤੁਸੀਂ ਘਟੋ ਘਟ ਕਿਸੇ ਇਸ਼ੂ ਬਾਰੇ ਪੂਰੀ ਜਾਣਕਾਰੀ ਤੱਥ ਤੇ ਪਤਾ ਕਰ ਲੋ ਜੋ ਸਵੇਰ ਤੋਂ ਸ਼ੁਰੂ ਹੁੰਦੇ ਆ ਮਾਨਯੋਗ ਮੁੱਖ ਮੰਤਰੀ ਭਗਵੰਤ ਮਾਨ ਜੀ ਨੂੰ ਗਾਲਾਂ ਕੱਢੀ ਜਾਣੀਆਂ ਸਾਡੇ ਨੈਸ਼ਨਲ ਸੁਪਰੀਮੋ ਮਾਨਜੋਗ ਅਰਵਿੰਦ ਕੇਜਰੀਵਾਲ ਜੀ ਨੂੰ ਬਸ ਇੱਕੋ ਏਜੰਡਾ ਹੈ ਵੀ ਦੋਨਾਂ ਨੂੰ ਸਵੇਰ ਤੋਂ ਉੱਠ ਕੇ ਗਾਲਾਂ ਕੱਢਦੇ ਆ ਹੁਣ ਜਿਹੜੀ ਦਸੰਬਰ ਦੇ ਮਹੀਨੇ ਚ ਬੋਰਡ ਦੀ ਮੀਟਿੰਗ ਹੋਈ ਸੱਤ ਮੈਂਬਰੀ ਬੋਰਡ ਹੈ ਮੈਂ ਤੁਹਾਡੇ ਰਾਹੀਂ ਸਾਰੇ ਪੰਜਾਬ ਦੇ ਲੋਕਾਂ ਨੂੰ ਦੱਸਣਾ ਚਾਹੁੰਦਾ ਹੈ ਸੱਤ ਮੈਂਬਰੀ ਬੋਰਡ ਹੈ ਜਿਹੜਾ ਗਠਿਤ ਕੀਤਾ ਲੈਫਟ-ਨੈਟ ਗਵਰਨਰ ਆਫ ਦਿੱਲੀ ਲੈਫਟ-ਨੈਟ ਗਵਰਨਰ ਕੌਣ ਹੈ ਲੈਫਟਨੈਂਟ ਗਵਰਨਰ ਉਹ ਹੈ ਜਿਹੜਾ ਆਕਾਦੀ ਦਲ ਦੀ ਲੰਮੇ ਸਮੇਂ ਤੋਂ ਭਾਗੀਦਾਰ ਰਹੀ ਹਿੱਸੇਦਾਰੀ ਭਾਜਪਾ ਦਾ ਨੁਮਾਇੰਦਾ ਭਾਜਪਾ ਦੇ ਨੁਮਾਇੰਦੇ ਲੈਫਟਨੈਂਟ ਗਵਰਨਰ ਨੇ 7 ਮੈਂਬਰੀ ਬੋਰਡ ਬਣਾਇਆ ਹੋਇਆ ਜਿਦੇ ਚ 6 ਮੈਂਬਰ ਲਗਾਤਾਰ ਪ੍ਰੋਫੈਸਰ ਦਵਿੰਦਰਪਾਲ ਭੁੱਲਰ ਦੀ ਰਿਹਾਈ ਦਾ ਵਿਰੋਧ ਕਰ ਰਹੇ ਆ ਔਰ ਆ ਮਿਨਟਸ ਹੈ ਮੇਰ ਕੋ ਮੀਟਿੰਗ ਦੇ ਇਕਲੌਤੇ ਆਮ ਆਦਮੀ ਪਾਰਟੀ ਅਰਵਿੰਗ ਕੇਜਰੀਵਾਲ ਜੀ ਦੇ ਕੈਬਿਨੇਟ ਕਲੀਕ ਕਲਾਸ਼ ਗਹਿਲੋਜੀ ਨੇ ਇਸ ਮੀਟਿੰਗ ਚ ਪੁਰਜ਼ੋਰ ਤਰੀਕੇ ਨਾਲ ਮੰਗ ਕੀਤੀ ਕਿ ਪ੍ਰੋਫੈਸਰ ਤਵਿੰਦਰ ਪਾਲ ਭੁੱਲਰ ਨੂੰ ਰਿਹਾ ਕੀਤਾ ਜਾਵੇ ਲੇਕਿਨ ਅਕਾਲੀ ਦਲ ਦੀ ਲੰਮੇ ਸਮੇਂ ਤੋਂ ਭਾਈਵਾਲ ਭਾਜਪਾ ਦੇ ਜਿਹੜੇ ਨੁਮਾਇੰਦੇ ਆ ਉਥੇ ਜਿਹੜੇ ਅਕਾਲੀ ਦਲ ਲੋਕਾਂ ਦੀਆਂ ਅੱਖਾਂ ਧੂੜ ਪਾਉਣ ਨੂੰ ਤੇ ਜ਼ਰੂਰ ਅਟ ਹੋਇਆ ਅੰਡਰ ਦਾ ਟੇਬਲ ਇਕੱਠੇ ਆ ਔਰ ਇੰਨੇ ਮਤਲਬ ਤਰਲੋ ਮੱਛੀ ਹੋਏ ਪਏ ਆ ਕੀ ਮੋਤੀ ਸਾਹਿਬ ਆਜੇ ਨਾ ਨੂੰ ਬੁਲਾਣਾ ਤੇ ਆਜੀ ਲੰਮੇ ਪੈ ਜਾਣ ਪੈਰਾਂ ਚ ਉਹਨਾਂ ਨੇ ਫੇਰ ਇਕੱਠੇ ਹੋਣ ਲਈ ਇਲੈਕਸ਼ਨ ਲੜਨ ਦੀ ਉਸ ਅਕਾਲੀ ਦਲ ਦੀ ਭਾਈਵਾਲ ਭਾਜਪਾ ਜਿਹਦੇ ਪ੍ਰਧਾਨ ਪੰਜਾਬ ਚ ਜਾਖੜ ਸਾਹਿਬ ਹੈ ਉਸ ਭਾਜਪਾ ਦੇ ਨੋਮੀਨੇਟਡ 6 ਮੈਂਬਰਾਂ ਨੇ ਪ੍ਰੋਫੈਸਰ ਦਵਿੰਦਰਪਾਲ ਭੁੱਲਰ ਦੀ ਰਿਹਾਈ ਦਾ ਵਿਰੋਧ ਕੀਤਾ ਇਹ ਫੈਕਟ ਆ ਮੇਰੇ ਕੋ ਮਿੰਟਸ ਪਿਆ ਮੀਟਿੰਗ ਦੇ ਹੁਣ ਮੈਂ ਪੁੱਛਣਾ ਚਾਹੁੰਨਾ ਹੈ ਸੁਖਵੀਰ ਸਿੰਘ ਬਾਦਲ ਜੀ ਨੂੰ ਔਰ ਵਿਕਰਮਜੀਤਿਆ ਸਾਹਿਬ ਨੂੰ ਜਿਨ੍ਹਾਂ ਦਾ ਟਿੱਲ ਦਾ ਜੋਰ ਇਸ ਗੱਲ 'ਤੇ ਲੱਗਿਆ ਉਹ ਤੁਸੀਂ ਦੇਖਿਓ ਨਾ ਇਹ ਵਿਕਰਮਜੀਠੀਆ ਹੋਈ ਐ ਜਿਹੜਾ ਪਹਿਲਾਂ ਲਾਈ ਹੋ ਕੇ ਅੰਮ੍ਰਿਤ ਪਾਲੂ ਉਹ ਗਾਲਾਂ ਕੱਟੀਆਂ ਇਹਨੇ ਕਿਉਂਕਿ ਇੱਕ ਇੱਕ ਤਬਕੇ ਨੂੰ ਖੁਸ਼ ਕਰਨਾ ਸੀ ਜਦੋਂ ਉਹਨਾਂ ਤੇ ਕਾਨੂੰਨੀ ਕਾਰਵਾਈ ਹੋ ਗਈ ਤਾਂ ਫਿਰ ਦੂਜੇ ਪਾਸੇ ਹੋ ਗਿਆ ਵਿਕਰਮਜੀਠੀਆ ਕਿਉਂਕਿ ਦੂਜੇ ਤਬਕਾ ਨਾਰਾਜ਼ ਹੋ ਗਿਆ ਸੋ ਇਹਨਾਂ ਦੀ ਇਹ ਬਾਦਲ ਪਰਿਵਾਰ ਦੀ ਰਾਜਨੀਤੀ ਔਰ ਜਿਸ ਬਾਦਲ ਪਰਿਵਾਰ ਦੀ ਜਿਹੜੀ ਵਿਰਾਸਤ ਨੂੰ ਅੱਗੇ ਸੰਭਾਲ ਰਿਹਾ ਮਜੀਠੀਆ ਸਾਹਿਬ ਉਹਨਾਂ ਦਾ ਇੱਕੋ ਹੀ ਜੋਰ ਲੱਗਿਆ ਪਿਆ ਕਿਸੇ ਤਰੀਕੇ ਨਾਲ ਪੰਜਾਬ 'ਚ ਭਾਈਚਾਰੇ 'ਚ ਅੱਗ ਲੱਗੇ ਲੜਾਈ ਹੋਵੇ ਝਗੜਾ ਹੋਵੇ ਆਮ ਆਦੀ ਪਾਰਟੀ ਨੂੰ ਗਾਲਾਂ ਕੱਟੀਆਂ ਕਿਸੇ ਤਰੀਕੇ ਨਾਲ ਅਸੀਂ ਸੱਤਾ ਚ ਆ ਜਾਈਏ ਔਰ ਇਹ ਲੋਕ ਉਹ ਲੋਕ ਹੈ ਪੰਜਾਬ ਦੇ ਵੀਰੋ ਇਹੀ ਜਦੋਂ ਸੱਤਾ ਸੀ 15 ਸਾਲ ਇਹ ਪੰਜਾਬ 'ਚ ਰਹੇ ਅਟਲ ਪਿਹਾਰੀ ਬਾਜਪੀ ਦੀ ਕੈਬਨਿਟ ਚ ਕੁਲੀਗ ਰਹੇ ਔਰ ਹਰ ਸਿਮਰਤ ਬਾਦਲ ਜੀ ਤੇ ਹੁਣ ਮੋਦੀ ਸਾਹਿਬ ਦੇ ਨਾਲ ਵੀ ਰਹੇ ਇਹਨਾਂ ਨੇ ਹਮੇਸ਼ਾ ਬੰਤੀ ਸਿੰਘਾ ਦੀ ਰਿਹਾਈ ਦੀ ਵਿਰੋਧਤਾ ਕੀਤੀ ਆ ਔਰ ਸੁਖਵੀਰ ਬਾਦਲ ਜੀ ਦੀ ਤੇ ਉਹ ਵੀਡੀਓ ਹੀ ਬੜੀ ਵਾਇਰਲ ਹੋ ਰਹੀ ਆ ਜਿਦੇ ਚ ਉਹ ਕਹਿ ਰਹੇ ਲਗਾਤਾਰ ਹੈ ਅਤਵਾਦੀ ਹੈ ਜਦੋਂ ਉੱਥੇ ਬੁਲਾਇਆ ਗਿਆ ਸੀ ਸਰਬਤ ਖਾਲਸਾ ਤਰਨਤਾਰਨ ਉਸ ਸਰਬਤ ਖਾਲਸੇ ਤੇ ਪਹਿਲੀ ਪ੍ਰਤੀਕਿਰਿਆ ਸੁਖਵੀਰ ਬਾਦਲ ਜੀ ਦੀ ਉਹ ਸੀ ਕਿ ਜਿਹੜੇ ਬੰਦੀ ਸਿੰਘ ਜਿਨ੍ਹਾਂ ਨੂੰ ਕਹ ਰਹੇ ਸਾਰੇ ਅੱਤਵਾਦੀ ਐ ਤੇ ਅੱਜ ਜਦੋਂ ਸੱਤਾ ਤੋਂ ਬਾਹਰ ਹੋ ਗਏ ਤੇ ਅੱਜ ਇਹ ਕਿਸ ਤਰੀਕੇ ਨਾਲ ਝੂਠ ਬਰੋਸ ਰਿਹਾ ਲੋਕਾਂ ਨੂੰ ਗੁੰਮਰਾਹ ਕਰ ਰਿਹਾ ਪੰਜਾਬ ਅਗ ਲਾਉਣਾ ਚਾਹੁੰਦੇ ਆ ਪੰਜਾਬ ਦੇ ਲੋਕਾਂ ਕੇ ਇੱਕ ਝੂਠਾ ਹਮਦਰਦੀ ਲੈਣ ਵਾਸਤੇ ਝੂਠਾ ਇੱਕ ਪ੍ਰੋਪਗੈਂਡਾ ਅਹੇ ਜੀ ਆਮ ਆਦਮੀ ਪਾਰਟੀ ਦਵਿੰਦਰਪਾਲ ਭੁੱਲਰ ਸਾਹਿਬ ਦੀ ਰਿਹਾਈ ਨਹੀਂ ਹੋਣ ਤੇਰੀ ਆਮ ਮਿੰਟਸ ਪਏ ਉਸ ਮੀਟਿੰਗ ਦੀ ਜਿਹੜੀ ਦਸੰਬਰ ਦੇ ਮਹੀਨੇ ਚ ਹੋਈ ਉਹਦੇ ਚ ਸਪਸ਼ਟ ਹੈ ਕਿ ਇਕਲੌਤੀ ਓਨਲੀ 1 ਪਰਸਨ ਜਿਹੜੇ ਅਰਵਿੰਦ ਕੇਜਰੀਵਾਲ ਜੀ ਦੀ ਕੈਬਿਨੇਟ ਦੇ ਅਹਿਮ ਹਿੱਸਾ ਹੈ ਕਲਾਸ਼ ਗਹਿਲੋਟ ਜੀ ਜਿਹੜੇ ਜੇਲ੍ਹ ਮੰਤਰੀ ਹੈ ਉਹਨਾਂ ਨੇ ਇਸ ਗੱਲ ਦਾ ਜ਼ੋਰ ਮੰਗ ਕੀਤੀ ਕਿ ਪ੍ਰੋਫੈਸਰ ਸਾਹਿਬ ਦੀ ਸਜ਼ਾ ਵੀ ਪੂਰੀ ਹੋ ਗਈ ਆ ਪ੍ਰੋਫੈਸਰ ਸਾਹਿਬ ਦੀ ਸਿਹਤ ਵੀ ਠੀਕ ਨਹੀਂ ਹੈ ਔਰ ਪ੍ਰੋਫੈਸਰ ਸਾਹਿਬ ਦੇ ਹੋਮ ਟਾਈਮ ਹੋਮ ਟਾਊਨ ਦੀ ਪੁਲਿਸ ਨੇ ਵੀ ਕਲੀਅਰੈਂਸ ਦਿੱਤੀ ਆ ਕਿ ਇਹਨਾਂ ਨੂੰ ਛੱਡਿਆ ਜਾਵੇ ਲੇਕਿਨ ਬੀਜੇਪੀ ਲੈਫਟਨੈਂਟ ਗਵਰਨਰ ਦੇ ਨਾਮਿਨੇਟਿਡ 6 ਮੈਂਬਰਾਂ ਨੇ ਵਿਰੋਧਤਾ ਕੀਤੀ ਜਿਹੜੀ ਬੀਜੇਪੀ ਨਾਲ ਗਲਵੱਕੜੀ ਇਕਾਲੀ ਦਲ ਹਮੇਸ਼ਾ ਰਿਹਾ ਤੇ ਹੋਣ ਵਾਲੇ ਟਾਈਮ 'ਚ ਹੀ ਰਹੂਗਾ ਹੁਣ ਮੇਰਾ ਸਵਾਲ ਹੈ ਸੁਖਵੀਰ ਸਿੰਘ ਬਾਦਲ ਜੀ ਨੂੰ ਔਰ ਵਿਕਰਮਜੀਤਿਆ ਸਾਹਿਬ ਨੂੰ ਕਿ ਕੀ ਤੁਸੀਂ ਮੋਤੀ ਸਾਹਿਬ ਦੇ ਅੱਗੇ ਜਾ ਕੇ ਜਿਹੜੇ ਉਹ ਬੋਰਡ ਦੇ ਮੈਂਬਰ ਹੈ ਜਿਨ੍ਹਾਂ ਨੇ ਵਿਰੋਧਤਾ ਕੀਤੀ ਆ ਮਿੰਟਸ ਪਏ ਆ ਤੁਹਾਡੇ ਸਾਹਮਣੇ ਕੀ ਆ ਬੋਰਡ ਤੇ ਮੈਂਬਰ ਬਦਲਣ ਲਈ ਕੋਈ ਐਜੀਟੇਸ਼ਨ ਕੋਈ ਧਰਨਾ ਪ੍ਰਦਰਸ਼ਨ ਕਰੋਗੇ ਕੀ ਸੁਖਵੀਰ ਸਿੰਘ ਬਾਦਲ ਸਾਹਿਬ ਦੀ ਜਵਾਨ ਜਿਸ ਤਰੀਕੇ ਨਾਲ ਇਹ ਗਾਣਾ ਕੱਢਦੇ ਆ ਮਾਨ ਸਾਹਿਬ ਨੂੰ ਅਰਵਿੰਦ ਕੇਜਰੀਵਾਲ ਜੀ ਨੂੰ ਲਗਾਤਾਰ ਇੱਕ ਸ਼ਬਦ ਵੀ ਮੋਦੀ ਸਾਹਿਬ ਦੇ ਖਿਲਾਫ ਬੋਲ ਕੇ ਦਿਖਾਉਣਗੇ ਹਿੰਮਤ ਹੈ ਕੀ ਇਹਨਾਂ ਚ ਲੇਕਿਨ ਇਹ ਤੁਹਾਡਾ ਜੇ ਤੁਸੀਂ ਸੋਚਦੇ ਹੋਣਗੇ ਪੰਜਾਬ ਦੇ ਲੋਕ ਤੁਹਾਡੇ ਇਸ ਭਲੇਖੇ ਚ ਆ ਜਾਣਗੇ ਤੁਹਾਡਾ 도ਗਲਾ ਤੇ ਦੋਹਰਾ ਚਿਹਰਾ ਪੰਜਾਬ ਦੇ ਲੋਕਾਂ ਨੇ ਅਸਲੀ ਤਰੀਕੇ ਨਾਲ ਵੇਖ ਲਿਆ ਹੈ ਤੁਹਾਡੇ ਝੂਠੇ ਤੁਹਾਡੇ ਇਸ ਗੁੰਮਰਾਹਕੂਨ ਪ੍ਰਚਾਰ ਚ ਪੰਜਾਬ ਦੇ ਲੋਕ ਨਹੀਂ ਆ ਸਕਦੇ ਲੋਕਾਂ ਨੇ ਤੇ ਹੁਣੇ ਵੇਖ ਲਿਆ ਜਥੇਦਾਰ ਕੌਂਕੇ ਸਾਹਿਬ ਵਾਲੇ ਇਸੂ ਤੇ ਜੋ ਤੁਹਾਡੀ ਸਚਾਈ ਜੋ ਬਾਦਲ ਸਰਕਾਰ ਦੀਆਂ ਕਰਤੂਤਾ ਸਾਹਮਣੇ ਆਈਆਂ ਪੰਜਾਬ ਦਾ ਪੰਥ ਪੰਜਾਬ ਦੇ ਲੋਕ ਹਰੇਕ ਤਰੀਕੇ ਨਾਲ ਤੁਹਾਡੀ ਅਸਲੀਅਤ ਪਛਾਣ ਗਿਆ ਔਰ ਬੰਦੀ ਸਿੰਘਾਂ ਤੇ ਵੀ ਤੁਹਾਡੇ ਜਿਹੜੀ ਇਹ ਬਿਆਨਬਾਜ਼ੀ ਆ ਸਿਰਫ ਤੇ ਸਿਰਫ ਸਿਰਫ ਤੇ ਸਿਰਫ ਲੋਕਾਂ ਤੋਂ ਝੂਠੀ ਹਮਦਰਦੀ ਲੈਣ ਦੀ ਆ ਲੋਕਾਂ ਨੂੰ ਗੁੰਮਰਾਹ ਕਰ ਰਿਆ ਲੋਕਾਂ ਨੂੰ ਝੂਠ ਬੋਲ ਰਿਹਾ ਕਿਉਂਕਿ ਆਮ ਆਦਮੀ ਪਾਰਟੀ ਦੇ ਵਜ਼ੀਰ ਸਾਹਿਬ ਹੀ ਉੱਥੇ ਡਿਮਾਂਡ ਕਰ ਰਹੇ ਕਿ ਉਹਨਾਂ ਨੂੰ ਰਿਲੀਜ਼ ਕੀਤਾ ਜਾਵੇ ਜਿਹੜੇ ਜੇਲ੍ਹ ਮੰਤਰੀ ਦੀ ਹਾਇਸ਼ੀਅਤ ਨਾਲ ਉਸ ਬੋਰਡ ਦੇ ਹਿੱਸੇ 'ਚ ਆ ਔਰ ਬੋਰਡ ਨੇ 61 ਨਾਲ ਇਸ ਪੈਰਾਗ੍ਰਾਫ ਹੈ 61 ਇੱਕ ਬੰਦਾ ਉਹਨਾਂ ਦੇ ਹੱਕ ਸੀਗਾ ਰਿਹਾਈ ਦੇ 6 ਬੰਦੇ ਨੇ اپੋਜ਼ ਕੀਤੀ ਇਸ ਕਰਕੇ ਰਿਹਾਈ ਨਹੀਂ ਹੋਈ ਜਿਹੜੇ ਕੀ ਬਾਦਲ ਪਰਿਵਾਰ ਦੇ ਔਰ ਕਾਲੀਦਲ ਬਾਦਲ ਦੇ ਭਾਈਵਾਲ ਰਹੇ ਆ ਅੱਜ ਵੀ ਭਾਈਵਾਲ ਹੈ ਔਰ ਆਉਣ ਵਾਲੀ ਲੋਕ ਸਭਾ ਚ ਵੀ ਕਹਿਣ ਸੁਖਵੀਰ ਸਿੰਘ ਬਾਦਲ ਕਿ ਅਸੀਂ ਬੀਜੇਪੀ ਨੂੰ ਹੁਣ ਬਿਲਕੁਲ ਮੂੰਹ ਨਹੀਂ ਲਾਵਾਂਗੇ ਅਸੀਂ ਬੀਜੇਪੀ ਨੇ ਸਾਡੇ ਬੰਦੀ ਸਿੰਘ ਨਹੀਂ ਛੱਡੇ ਕਿਉਂਕਿ ਮੋਦੀ ਸਾਹਿਬ ਤੇ ਗੁਰਨਾਨਕ ਸਾਹਿਬ ਦੇ ਪ੍ਰਕਾਸ਼ ਤਰਪ ਤੇ ਜਿਹੜੀ ਅਨਾਉਂਸਮੈਂਟ ਕੀਤੀ ਔਰ ਤੋਂ ਹੀ ਮੁੱਕਰ ਗਏ ਕਹਿਣ ਹੁਣ ਸੁਖਵੀਰ ਬਾਦਲ ਜੀ ਜ਼ੋਰਤ ਹੈਗੀ ਤੇ ਕਹਿਣ ਕਿ ਬੀਜੇਪੀ ਨੂੰ ਅਸੀਂ ਕਦੀ ਮੂੰਹ ਨਹੀਂ ਲਾਵਾਂਗੇ ਕਹਿਣ ਕਿ ਬੀਜੇਪੀ ਨੇ ਝੂਠ ਬੋਲਿਆ ਬੀਜੇਪੀ ਨੇ ਪੰਜਾਬ ਦੇ ਲੋਕਾਂ ਨਾਲ ਪੰਜਾਬ ਧੋਖਾ ਕੀਤਾ ਜੇ ਹਿੰਮਤ ਹੈ ਸੁਖਵੀਰ ਸਿੰਘ ਬਾਦਲ ਜੀ ਤੇ ਆ ਕੇ ਬਿਆਨ ਦਿਓ ਆ ਸਿਰਫ ਤੇ ਸਿਰਫ ਜਿਹੜਾ ਤੁਸੀਂ ਆਮ ਆਦਮੀ ਪਾਰਟੀ ਨੂੰ ਸਾਡੇ ਅਰਵਿੰਦ ਕੇਜਰੀਵਾਲ ਜੀ ਨੂੰ ਮਾਨ ਸਾਹਿਬ ਨੂੰ ਜਿਹੜਾ ਲਗਾਤਾਰ ਪੰਜਾਬ ਨੂੰ ਨਵੇਂ ਸਿਰੇ ਤੋਂ ਨਵੇਂ ਸਿਰੇ ਤੋਂ ਖੜਾ ਕਰਨ ਦੀਆਂ ਕੋਸ਼ਿਸ਼ਾਂ ਕਰ ਰਿਹਾ ਜਿਹੜੀਆਂ ਲਗਾਤਾਰ ਪੰਜਾਬ ਨੂੰ ਆਰਥਿਕ ਤੌਰ ਤੇ ਮਜ਼ਬੂਤ ਕਰ ਰਹੇ ਉਹਨਾਂ ਨੂੰ ਗਾਲ੍ਹਾਂ ਕੱਢਣ ਤੋਂ ਇਲਾਵਾ ਤੁਹਾਡੇ ਕੋਲ ਕੋਈ ਏਜੰਡਾ ਨਹੀਂਗਾ ਤੁਸੀਂ ਲਗਾਤਾਰ ਸੱਤਾ 'ਚ ਰਹਿ ਕੇ ਇਹੀ ਬੰਦੀ ਸਿੰਘਾਂ ਦੀ ਰਿਹਾਈ ਦਾ ਵਿਰੋਧ ਕੀਤਾ ਅੱਜ ਵੀ ਜਿਹੜੇ ਤੁਹਾਡੇ ਖਾਸ ਐ ਜਿਨ੍ਹਾਂ ਨਾਲ ਤੁਸੀਂ ਤਰਲੋ ਮੱਛੀ ਹੋ ਰਹੇ ਹੋ ਲੋਕ ਸਭਾ ਲੜਨ ਦੀ ਉਹ ਅੱਜ ਫੇਰ ਜਿਹੜਾ ਆ ਪ੍ਰੋਫੈਸਰ ਸਾਹਿਬ ਦੀ ਰਿਹਾਈ ਦਾ ਵਿਰੋਧ ਕਰ ਰਿਹਾ ਸੋ ਆ ਸਚਾਈ ਆ ਸੋ ਅੱਜ ਮੀਡੀਆ ਦੇ ਸਾਥੀਓ ਇਸੀ ਕਿਉਂਕਿ ਮੀਡੀਆ ਤੇ ਵੀ ਇੱਕ ਹਿੱਸੇ ਨੇ ਕੁਝ ਝੂਠੀਆਂ ਰਿਪੋਰਟਸ ਲਾਈਆਂ ਅਸੀਂ ਉਹਨਾਂ ਨੂੰ ਵੀ ਜਿਹੜਾ ਆ ਚਿੱਠੀ ਲਿਖੀ ਆ ਵੀ ਤੁਸੀਂ ਇਹਨੂੰ ਕਲੈਰੀਫਾਈ ਕਰੋ ਸੋ ਤੁਹਾਡੇ ਰਾਹੀ ਮੈਂ ਇਹਨਾਂ ਨੂੰ ਸਵਾਲ ਵੀ ਪੁੱਛਣਾ ਚਾਹੁੰਨਾ ਜਿਹੜੇ ਮੈਂ ਤੁਹਾਡੇ ਸਾਹਮਣੇ ਰੱਖੇ ਆਂ ਔਰ ਪੰਜਾਬ ਦੇ ਲੋਕਾਂ ਨੂੰ ਸਾਵਧਾਨ ਕਰਨਾ ਚਾਹੁੰਦੇ ਆਂ ਤੁਹਾਡੇ ਅੱਗੇ ਬੇਨਤੀ ਕਰਨਾ ਚਾਹੁੰਦੇ ਆਂ ਇਹਨਾਂ ਨੇ ਹਮੇਸ਼ਾ ਹੀ ਸਿੱਖਾਂ ਨਾਲ ਖਾਸ ਕਰ ਸਿੱਖਾਂ ਨਾਲ ਪੰਥ ਨਾਲ ਹਮੇਸ਼ਾ ਹੀ ਇਹਨਾਂ ਨੇ ਧੋਖਾ ਕੀਤਾ ਹੈ ਪੰਥ ਦੇ ਨਾਂ ਤੇ ਬੰਦੀ ਸਿੰਘਾਂ ਦੇ ਨਾਂ ਤੇ ਇਹਨਾਂ ਨੇ ਵੋਟਾਂ ਲਈਆਂ ਹਮੇਸ਼ਾ ਹੀ ਜਿਹੜੇ ਪੰਥ ਧੋਖੀ ਸੀ ਉਹਨਾਂ ਨੂੰ ਵੱਡੀਆਂ ਕੁਰਸੀਆਂ ਵੀ ਦਿੱਤੀਆਂ ਉਹਨਾਂ ਨਾਲ ਰਾਜੀਨਾਮੇ ਵੀ ਕੀਤੇ ਉਹਨਾਂ ਦੀਆਂ ਫਿਲਮਾਂ ਵੀ ਚਲਵਾਈਆਂ ਉਹਨਾਂ ਨੂੰ ਲਗਾਤਾਰ ਵੱਡੀਆਂ-ਵੱਡੀਆਂ ਸਿਕਿਉਰਟੀਆਂ ਵੀ ਦਿੱਤੀਆਂ ਆ ਇਹਨਾਂ ਦੀ ਸਚਾਈ ਇਸ ਵਿਸ਼ੇ ਤੇ ਤੁਹਾਡਾ ਕੋਈ ਸਵਾਲ ਹੋਵੇ ਤਾਂ ਤੁਸੀਂ ਕਰ ਸਕਦੇ ਹੋ ਬਹੁਤ-ਬਹੁਤ ਧੰਨਵਾਦ